ਖੂਬਸੂਰਤ ਨਜ਼ਾਰਾ ਤੁਹਾਨੂੰ ਦੇਖਣ ਨੂੰ ਮਿਲ ਰਿਹਾ ਆ। ਇਹ ਅਸਲ ਵਿੱਚ ਬਰਫ਼ ਨਹੀਂ ਪਈ, ਦਰਅਸਲ ਇਹ ਧੁੰਦ ਦੀ ਇੱਕ ਪੂਰੀ ਚਾਦਰ ਆਸੇ-ਪਾਸੇ ਜਿਹੜੀ ਆ ਉਹ ਲਿਪਟੀ ਹੋਈ ਆ। ਜੀ ਹਾਂ, ਇਹ ਨਜ਼ਾਰਾ ਆ ਸ਼੍ਰੀ ਨੈਣਾ ਦੇਵੀ ਦਾ ਬਿਲਾਸਪੁਰ ਹਿਮਾਚਲ ਪ੍ਰਦੇਸ਼ ਤੋਂ, ਜਿੱਥੇ ਇਸ ਟਾਈਮ ਕੁਦਰਤ ਦਾ ਨਜ਼ਾਰਾ ਇੱਕ ਵੱਖਰੀ ਤੇ ਅਨੋਖੀ ਤਸਵੀਰ ਪੇਸ਼ ਕਰ ਰਿਹਾ। ਜੀ ਹਾਂ, ਜੋ ਤੁਸੀਂ ਦੇਖ ਰਹੇ ਹੋ ਕਿ ਨਾਲੇ ਧੁੱਪ ਵੀ ਨਿਕਲੀ ਹੋਈ ਹੈ ਤੇ ਨਾਲੇ ਧੁੰਦ ਦੀ ਜੋ ਚਾਦਰ ਹੈ ਉਹ ਦਿਖਾਈ ਦੇ ਰਹੀ ਹੈ। ਉੱਚੇ ਸਥਾਨ ਤੋਂ ਬਿਲਾਸਪੁਰ ਤੋਂ ਜਦੋਂ ਥੱਲੇ ਅਨੰਦਪੁਰ ਸਾਹਿਬ ਦੇ ਵੱਲ ਝਾਤੀ ਮਾਰੀਏ, ਕੀਰਤਪੁਰ ਸਾਹਿਬ ਵਾਲੇ ਪਾਸੇ, ਤਾਂ ਬਾਕੀ ਜੋ ਪੰਜਾਬ ਦਾ ਦ੍ਰਿਸ਼ ਨਜ਼ਰ ਆਉਂਦਾ ਹੈ ਇਸ ਵਕਤ ਇਸ ਤਰੀਕੇ ਦਾ ਨਜ਼ਰ ਆ ਰਿਹਾ ਆ। ਠੰਡ ਵੀ ਹੈ ਔਰ ਧੁੱਪ ਵੀ ਨਿਕਲੀ ਹੋਈ ਹੈ ਤੇ ਜਿਹੜੀ ਧੁੰਦ ਦੀ ਚਾਦਰ ਹੈ ਉਹ ਵੀ ਚਾਰੇ ਪਾਸੇ ਲਿਪਟੀ ਹੋਈ ਆ। ਇਹ ਮਨਮੋਹਕ ਨਜ਼ਾਰਾ ਜਿਹੜਾ ਆ ਉਹ ਉੱਥੋਂ ਜਾ ਕੇ ਹੀ ਪਤਾ ਲੱਗਦਾ ਆ ਕਿ ਜੇ ਤੁਸੀਂ ਬਿਲਾਸਪੁਰ ਹਿਮਾਚਲ ਪ੍ਰਦੇਸ਼ ਵਿੱਚ ਜਾਂਦੇ ਹੋ ਤਾਂ ਕਿਸ ਤਰੀਕੇ ਇਹ ਨਜ਼ਾਰੇ ਤੁਹਾਨੂੰ ਲੁਤਫ ਦਿੰਦੇ ਨੇ। ਔਰ ਇੱਥੇ ਕੁਛ ਸਾਫ਼ ਕਲੀਅਰ ਦਿਖ ਰਹੇ ਨੇ ਕੁਛ ਦ੍ਰਿਸ਼ ਤੇ ਕੁਛ ਜਿਹੜੇ ਦ੍ਰਿਸ਼ ਨੇ ਉਹ ਧੁੰਦ ਦੇ ਵਿੱਚ ਲਿਪਟੇ ਹੋਏ ਨੇ, ਜਿਹੜੇ ਨਜ਼ਰ ਨਹੀਂ ਆ ਰਹੇ। ਹਾਲਾਂਕਿ ਜੋ ਥੱਲੇ ਸਾਹਮਣੇ ਨਜ਼ਰ ਆ ਰਹੇ ਦ੍ਰਿਸ਼ ਨੇ ਉਹ ਅਸਲ ਦੇ ਵਿੱਚ ਅਨੰਦਪੁਰ ਸਾਹਿਬ ਆ ਔਰ ਕੀਰਤਪੁਰ ਸਾਹਿਬ ਆ ਔਰ ਬਾਕੀ ਦੇ ਜਿਹੜੇ ਕੋਈ ਪਿੰਡ ਜਾਂ ਕਸਬੇ ਵਸੇ ਹੋਏ ਨੇ। ਤਾਂ ਇਹ ਇੱਕ ਥੱਲੇ ਦੇ ਨਜ਼ਾਰੇ ਨੇ ਜੋ ਇਸ ਟਾਈਮ ਇੱਦਾਂ ਲੱਗਦਾ ਹੈ ਕਿ ਬਰਫ਼ ਪਈ ਹੋਵੇ। ਫਿਲਹਾਲ ਇਹ ਬਰਫ਼ ਨਹੀਂ, ਇਹ ਧੁੰਦ ਦਾ ਹੀ ਨਜ਼ਾਰਾ ਆ ਜੋ ਇਸ ਠਰੀ ਹੋਈ ਸਰਦੀ ਵਿੱਚ ਵੇਖਣ ਨੂੰ ਮਿਲਦਾ ਪਿਆ ਆ ਤੇ ਇਹਨਾਂ ਦਿਨਾਂ ਦੀ ਠੰਡ ਨੇ ਲੋਕਾਂ ਨੂੰ ਕੰਬਾਇਆ ਹੋਇਆ। ਕੀ ਹੈ ਸਥਿਤੀ, ਇਹ ਅਸੀਂ ਦਿਖਾਉਂਦੇ ਹਾਂ ਤੁਹਾਨੂੰ ਉੱਥੇ ਕਿ ਕਿਸ ਤਰੀਕੇ ਨਾਲ ਅਨੰਦਪੁਰ ਸਾਹਿਬ ਦੇ ਵਿੱਚ ਜਿੱਥੇ ਸੈਲਾਨੀਆਂ ਦੀ ਆਮਦ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਹੋ ਰਹੀ ਹੈ ਤੇ ਉੱਤੋਂ ਜੋ ਬਿਲਾਸਪੁਰ ਦੇ ਨਜ਼ਾਰੇ ਜਿਹੜੇ ਨਜ਼ਰ ਆ ਰਹੇ ਨੇ ਹਿਮਾਚਲ ਪ੍ਰਦੇਸ਼ ਦੇ, ਉਹ ਵੀ ਨਜ਼ਰ ਆ ਰਹੇ ਨੇ। ਔਰ ਵਾਕਿਆ ਹੀ ਕਹਿ ਸਕਦੇ ਹਾਂ ਕੁਦਰਤ ਦੇ ਰੰਗਾਂ ਦਾ ਕੋਈ ਭੇਦ ਨਹੀਂਗਾ। ਔਰ ਕੀ ਕਹਿੰਦੇ ਨੇ ਉੱਥੋਂ ਦੇ ਵਸਨੀਕ, ਆਓ ਸੁਣਦੇ ਹਾਂ।
इस टाइम पूरी तरह धूप खिली हुई है। हमारे पहाड़ी क्षेत्रों में पूरा धूप से बिल्कुल साफ मौसम है। और जो नैना देवी से वीडियो आ रहे हैं वो आ रहे हैं कि पंजाब में पूरी धुंध फैली हुई है, एक जैसे सफ़ेद चादर होती है वैसे पूरा चादर बिछी हुई है। तो हिमाचल में मौसम इस टाइम अच्छा है और ये जो फोटोज़ आ रहे हैं नैना देवी से वीडियोज़ आ रहे हैं ये बहुत अच्छे हैं।
ਤੁਸੀਂ ਸੁਣਿਆ ਹੈ ਕਿ ਹਿਮਾਚਲ ਦੇ ਵਿੱਚ ਮੌਸਮ ਚੰਗਾ ਆ ਔਰ ਇਸ ਬਾਈ ਨੂੰ ਜਿਨ੍ਹਾਂ ਨੂੰ ਤੁਸੀਂ ਸੁਣਿਆ ਆ, ਇੱਥੇ ਧੁੱਪ ਪਈ ਹੋਈ ਆ, ਧੁੱਪ ਉਹਨਾਂ ਦੇ ਉੱਤੇ ਪੈ ਰਹੀ ਆ। ਸਾਫ਼ ਜ਼ਾਹਿਰ ਹੈ ਕਿ ਉੱਪਰਲੇ ਪਹਾੜੀ ਇਲਾਕਿਆਂ ਦੇ ਉੱਤੇ ਜਿਹੜੇ ਦ੍ਰਿਸ਼ ਸਾਫ਼ ਨਜ਼ਰ ਆ ਰਹੇ ਨੇ, ਉੱਪਰ ਧੁੱਪ ਪੈ ਰਹੀ ਹੈ ਤੇ ਥੱਲੇ ਦੇ ਜਿਹੜੇ ਦ੍ਰਿਸ਼ ਆ ਪੰਜਾਬ ਦੇ ਨਜ਼ਰ ਆ ਰਹੇ ਨੇ, ਅਨੰਦਪੁਰ ਸਾਹਿਬ ਦੇ ਨਜ਼ਰ ਆ ਰਹੇ ਨੇ, ਉਹ ਵਾਕਿਆ ਹੀ ਪੂਰੇ ਧੁੰਦ ਦੇ ਵਿੱਚ ਲਪੇਟੇ ਹੋਏ ਨੇ। ਐਂ ਲੱਗਦਾ ਕਿ ਪੂਰੀ ਕੋਰੇ ਦੀ ਜਿਹੜੀ ਚਾਦਰ ਆ ਉਹ ਵਿਛੀ ਹੋਈ ਆ। ਔਰ ਜਿਹੜਾ ਇਸ ਵੀਡੀਓ ਨੂੰ ਪਹਿਲੀ ਵਾਰੀ ਵੇਖਦਾ ਉਹਨੂੰ ਇੰਝ ਮਹਿਸੂਸ ਹੁੰਦਾ ਆ ਕਿ ਜਿਵੇਂ ਪਹਾੜੀ ਇਲਾਕਿਆਂ ਦੇ ਉੱਤੇ ਬਰਫ਼ ਪਈ ਹੋਵੇ। ਇਹ ਬਰਫ਼ ਨਹੀਂ ਹੈ, ਇਹ ਪੂਰਾ ਜਿਹੜਾ ਆ ਧੁੰਦ ਦਾ ਇੱਕ ਨਜ਼ਾਰਾ ਆ ਜੋ ਤੁਹਾਨੂੰ ਇਹਨਾਂ ਦ੍ਰਿਸ਼ਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਆ। ਤਾਂ ਹੀ ਮੂੰਹੋਂ ਨਿਕਲਦਾ ਆ ਕਿ ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਏ ਲਖਿਆ।